ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ਼ਹੀਦ ਸਰਦਾਰ ਸੁਬੇਗ ਸਿੰਘ ਜੀ ਅਤੇ ਸਰਦਾਰ ਸ਼ਾਹਬਾਜ਼ ਸਿੰਘ ਜੀ। ਸਿੱਖ ਇਤਿਹਾਸ ਵਿੱਚ ਸ਼ਹੀਦ ਸਰਦਾਰ ਸੁਬੇਗ ਸਿੰਘ ਜੀ ਅਤੇ ਸਰਦਾਰ ਸ਼ਾਹਬਾਜ਼ ਸਿੰਘ ਜੀ ਦੀਆਂ ਮਹਾਨ ਸ਼ਹਾਦਤਾਂ ਨਾ ਭੁੱਲਣਯੋਗ ਹਨ, ਜਿਨ੍ਹਾਂ ਨੂੰ ਲਾਹੌਰ ਦੇ ਸੂਬੇਦਾਰ ਵੱਲੋਂ ਸਤਾਰਾਂ ਸੌ ਅਠਤਾਲੀ ਈਸਵੀ ਵਿੱਚ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਜਿਵੇਂ ਕਿ ਆਪ ਸਭ ਨੇ ਸਿੱਖ ਅਰਦਾਸ ਵਿੱਚ ਸੁਣਿਆ ਹੈ, ਚਰਖੜੀਆਂ ਤੇ ਚਾੜ੍ਹੇ ਗਏ। ਇਹ ਸ਼ਬਦ ਮਹਾਨ ਸ਼ਹੀਦ ਭਾਈ ਸਰਦਾਰ ਸੁਬੇਗ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ ਸਰਦਾਰ ਸ਼ਾਹਬਾਜ਼ ਸਿੰਘ ਜੀ ਦੀ ਮਹਾਨ ਸ਼ਹਾਦਤ ਨੂੰ ਸੰਬੋਧਿਤ ਹਨ। ਸਰਦਾਰ ਸੁਬੇਗ ਸਿੰਘ ਜੀ ਤੇ ਸਰਦਾਰ ਸ਼ਾਹਬਾਜ਼ ਸਿੰਘ ਜੀ ਦਾ ਆਪਸ ਵਿੱਚ ਰਿਸ਼ਤਾ ਪਿਓ ਪੁੱਤਰ ਦਾ ਸੀ। ਸਰਦਾਰ ਸੁਬੇਗ ਸਿੰਘ ਜੀ ਲਾਹੌਰ ਤੋਂ ਕੁਝ ਮੀਲ ਦੂਰ ਪਿੰਡ ਝੰਬਰ ਦੇ ਰਹਿਣ ਵਾਲੇ ਸੀ। ਉਹ ਚੰਗੇ ਪੜ੍ਹੇ ਲਿਖੇ ਸੀ ਤੇ ਫਾਰਸੀ ਦੇ ਵਿਦਵਾਨ ਸੀ। ਉਹ ਬਹੁਤ ਸਿਆਣੇ, ਸੂਝਵਾਨ, ਵਪਾਰੀ, ਠੇਕੇਦਾਰ ਤੇ ਮਿਲਣਸਾਰ ਵਿਅਕਤੀ ਸੀ। ਆਪਣੇ ਇਹਨਾਂ ਗੁਣਾਂ ਕਰਕੇ ਹੀ ਇਲਾਕੇ ਵਿੱਚ ਆਪ ਜੀ ਦਾ ਬੇਹੱਦ ਸਤਿਕਾਰ ਸੀ ਤੇ ਇੱਥੋਂ ਤੱਕ ਮੰਨੀ ਹੋਈ ਸ਼ਖਸੀਅਤ ਸਨ ਕਿ ਜਿਵੇਂ ਕਿ ਜ਼ਕਰੀਆ ਖਾਨ ਵਰਗੇ ਜ਼ਾਲਮ ਗਵਰਨਰ ਨੇ ਵੀ ਆਪ ਜੀ ਨੂੰ ਸਿੱਖ ਹੋਣ ਦੇ ਬਾਵਜੂਦ ਆਪਣੇ ਨੇੜੇ ਰੱਖਿਆ ਤੇ ਕੁਝ ਸਮੇਂ ਲਾਹੌਰ ਦਾ ਵਕੀਲ ਵੀ ਲਾਈ ਰੱਖਿਆ। ਇੱਕ ਸਿੱਖ ਲਈ ਉਸ ਸਮੇਂ ਸਰਕਾਰੀ ਅਹੁਦੇ ਤੇ ਲੱਗਣਾ ਬਹੁਤ ਔਖਾ ਸੀ। ਇਸ ਅਸਾਧਾਰਨ ਗੱਲ ਕਰਕੇ ਵੀ ਆਪ ਜੀ ਦਾ ਨਾਮ ਬਹੁਤ ਪ੍ਰਸਿੱਧ ਹੋ ਗਿਆ। ਜ਼ਕਰੀਆ ਖਾਨ ਨੇ ਭਾਈ ਤਾਰਾ ਸਿੰਘ ਵਾਹ ਪਿੰਡ ਵਾਲਿਆਂ ਨੂੰ ਸ਼ਹੀਦ ਕਰਾ ਦਿੱਤਾ ਤੇ ਇਸ ਤੇ ਸਾਰੀ ਸਿੱਖ ਕੌਮ ਵਿੱਚ ਗੁੱਸਾ ਫੈਲ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਪਿੱਛੋਂ ਕੌਮ ਇੱਕ ਵਾਰ ਫਿਰ ਸਰਕਾਰ ਨਾਲ ਟੱਕਰ ਲੈਣ ਲਈ ਤਿਆਰ ਹੋ ਗਈ। ਦੀਵਾਨ ਦਰਬਾਰਾ ਸਿੰਘ ਤੇ ਸਰਦਾਰ ਕਪੂਰ ਸਿੰਘ ਫੈਜ਼ਲਪੁਰੀਏ ਦੀ ਅਗਵਾਈ ਵਿੱਚ ਫੈਸਲਾ ਕੀਤਾ ਗਿਆ ਕਿ ਲਾਹੌਰ ਸਰਕਾਰ ਤੋਂ ਭਾਈ ਤਾਰਾ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਆਰਥਿਕ ਨਾਕਾਬੰਦੀ ਕਰ ਦਿੱਤੀ ਜਾਏ। ਆਰਥਿਕ ਨਾਕਾਬੰਦੀ ਤੋਂ ਭਾਵ ਹੈ, ਜਿੱਥੋਂ ਵੀ ਸਰਕਾਰ ਨੂੰ ਪੈਸਾ ਆਉਂਦਾ ਹੈ, ਉਸ ਨੂੰ ਕਿਸੇ ਹੀਲੇ ਵਸੀਲੇ ਰੋਕਿਆ ਜਾਵੇ। ਸੱਤ ਸਾਲ ਸਿੰਘਾਂ ਨੇ ਲਾਹੌਰ ਦੀ ਅਜਿਹੀ ਆਰਥਿਕ ਨਾਕਾਬੰਦੀ ਕੀਤੀ ਕਿ ਜ਼ਕਰੀਆ ਖਾਨ ਦੇ ਨੱਕ ਵਿੱਚ ਦਮ ਕਰ ਦਿੱਤਾ। ਉਹ ਬਹੁਤ ਘਬਰਾਇਆ ਕਿਉਂਕਿ ਸਰਕਾਰੀ ਖਜ਼ਾਨਾ ਖਾਲੀ ਹੋ ਗਿਆ ਸੀ। ਬਾਹਰੋਂ ਰਕਮਾਂ ਆਉਂਦੀਆਂ ਰਾਹ ਵਿੱਚ ਹੀ ਸਿੰਘ ਖੋਹ ਲੈਂਦੇ ਸਨ।
ਫੌਜੀ ਕਰੜਾਈਆਂ ਵੀ ਸਫਲ ਨਾ ਹੋਈਆਂ ਤੇ ਅਖੀਰ ਹਾਰ ਕੇ ਜ਼ਕਰੀਆ ਖਾਨ ਨੇ ਸਿੱਖਾਂ ਨਾਲ ਸਮਝੌਤਾ ਕਰਨ ਦਾ ਮਨ ਬਣਾ ਲਿਆ। ਉਸਨੇ ਸੋਚਿਆ ਕਿ ਇਸ ਕੰਮ ਵਿੱਚ ਉਸਦੀ ਸਰਦਾਰ ਸੁਬੇਗ ਸਿੰਘ ਬਹੁਤ ਮਦਦ ਕਰ ਸਕਦੇ ਹਨ। ਉਸਨੇ ਸਰਦਾਰ ਸੁਬੇਗ ਸਿੰਘ ਜੀ ਨੂੰ ਸੱਦਿਆ ਤੇ ਕਿਹਾ ਕਿ ਤੁਸੀਂ ਕਈ ਵਾਰ ਕਹਿੰਦੇ ਹੋ ਕਿ ਸਿੱਖਾਂ ਨਾਲ ਸਰਕਾਰ ਨੂੰ ਵਿਗਾੜਨੀ ਨਹੀਂ ਚਾਹੀਦੀ, ਹੁਣ ਵਿੱਚ ਪੈ ਕੇ ਮੇਰਾ ਸਿੱਖਾਂ ਨਾਲ ਸਮਝੌਤਾ ਕਰਵਾ ਦਿਓ। ਸਰਦਾਰ ਸੁਬੇਗ ਸਿੰਘ ਜੀ ਨੇ ਕਿਹਾ ਕਿ ਸਮਝੌਤੇ ਲਈ ਸ਼ਰਤਾਂ ਕੀ ਹੋਣਗੀਆਂ? ਤਾਂ ਜ਼ਕਰੀਆ ਖਾਨ ਨੇ ਅੱਗੋਂ ਕਿਹਾ, ਸਿੱਖ ਮੇਰੇ ਰਾਜ ਵਿੱਚ ਗੜਬੜੀ ਕਰਨੀ ਛੱਡ ਦੇਣ। ਸੁਬੇਗ ਸਿੰਘ ਜੀ ਨੇ ਅੱਗੋਂ ਕਿਹਾ, ਤੁਸੀਂ ਉਹਨਾਂ ਨੂੰ ਕੀ ਦਿਓਗੇ? ਜ਼ਕਰੀਆ ਖਾਨ ਨੇ ਕਿਹਾ, ਉਹਨਾਂ ਦੇ ਇੱਕ ਆਗੂ ਨੂੰ ਨਵਾਬ ਦੀ ਪਦਵੀ ਦੇ ਦਿੱਤੀ ਜਾਏਗੀ। ਸੁਬੇਗ ਸਿੰਘ ਜੀ ਨੇ ਅੱਗੋਂ ਗੁੱਸੇ ਵਿੱਚ ਕਿਹਾ, ਬਸ ਹੋਰ ਕੀ, ਉਹਨਾਂ ਨਹੀਂ ਮੰਨਣਾ। ਜ਼ਕਰੀਆ ਖਾਨ ਨੇ ਪੁੱਛਿਆ, ਹੋਰ ਕੀ ਚਾਹੀਦਾ ਏ? ਸਰਦਾਰ ਸੁਬੇਗ ਸਿੰਘ ਜੀ ਨੇ ਸਮਝਾਇਆ ਕਿ ਸਿੰਘਾਂ ਨੂੰ ਗੁਰਦੁਆਰੇ ਆਪਣੀ ਜਾਨ ਨਾਲੋਂ ਵੀ ਵੱਧ ਪਿਆਰੇ ਹਨ। ਪਹਿਲਾਂ ਉਹਨਾਂ ਨੂੰ ਆਪਣੇ ਗੁਰਧਾਮਾਂ ਦੀ ਖੁੱਲ੍ਹੀ ਯਾਤਰਾ ਤੇ ਸੇਵਾ ਸੰਭਾਲ ਦੀ ਆਗਿਆ ਦਿੱਤੀ ਜਾਏ। ਕੁਝ ਸਮਾਂ ਸੋਚ ਕੇ ਜ਼ਕਰੀਆ ਖਾਨ ਨੇ ਸੁਝਾਅ ਮੰਨ ਲਿਆ, ਇਹ ਵੀ ਖੁੱਲ੍ਹ ਦੇ ਦਿਆਂਗੇ। ਸਰਦਾਰ ਸੁਬੇਗ ਸਿੰਘ ਜੀ ਨੇ ਕਿਹਾ, ਉਹਨਾਂ ਨੂੰ ਜਾਗੀਰ ਵੀ ਦਿਓ ਤਾਂ ਕਿ ਗੁਰਦੁਆਰਿਆਂ ਦੀ ਸੰਭਾਲ ਲਈ ਖਰਚ ਦਾ ਪ੍ਰਬੰਧ ਹੋ ਸਕੇ। ਸੁਬੇਗ ਸਿੰਘ ਜੀ ਨੇ ਇਸ ਤਰ੍ਹਾਂ ਅਨੇਕਾਂ ਸ਼ਰਤਾਂ ਮਨਵਾ ਕੇ ਲਿਖਤੀ ਰੂਪ ਵਿੱਚ ਲੈ ਲਈਆਂ ਤੇ ਸ਼੍ਰੀ ਅੰਮ੍ਰਿਤਸਰ ਆ ਗਏ, ਜਿੱਥੇ ਸਿੰਘ ਆਏ ਹੋਏ ਸਨ। ਸਰਦਾਰ ਸੁਬੇਗ ਸਿੰਘ ਨੇ ਦੀਵਾਨ ਦਰਬਾਰਾ ਸਿੰਘ ਨੂੰ ਸੁਨੇਹਾ ਭੇਜਿਆ ਤੇ ਫਿਰ ਮਿਲ ਕੇ ਸਾਰੀ ਗੱਲ ਦੱਸੀ। ਦੀਵਾਨ ਦਰਬਾਰਾ ਸਿੰਘ ਨੇ ਖਾਲਸੇ ਦੇ ਇਕੱਠ ਵਿੱਚ ਉਹ ਸਾਰੀ ਪੇਸ਼ਕਸ਼ ਬਿਆਨ ਕੀਤੀ ਜੋ ਸਰਕਾਰ ਵੱਲੋਂ ਆਈ ਸੀ ਤੇ ਉਸ ਤੇ ਵਿਚਾਰ ਕੀਤਾ ਗਿਆ। ਪਰ ਬਹੁਤੇ ਸਿੰਘਾਂ ਦੀ ਰਾਏ ਇਹ ਸੀ ਕਿ ਸਰਕਾਰ ਦੀ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਜਾਏ। ਦੀਵਾਨ ਦਰਬਾਰਾ ਸਿੰਘ ਨੇ ਦੱਸਿਆ ਕਿ ਸਰਦਾਰ ਸੁਬੇਗ ਸਿੰਘ ਜੀ ਦੀ ਇਕੱਤਰਤਾ ਵਿੱਚ ਆ ਕੇ ਸਾਰੀ ਹਾਲਤ ਬਿਆਨ ਕਰਨੀ ਚਾਹੁੰਦੇ ਹਨ। ਖਾਲਸੇ ਨੇ ਫੈਸਲਾ ਦਿੱਤਾ ਕਿ ਉਹ ਸਰਕਾਰ ਦੇ ਨਾਲ ਹਨ ਜੋ ਸਿੱਖਾਂ ਦੇ ਵਿਰੁੱਧ ਹੈ, ਇਸ ਲਈ ਤਨਖਾਹੀਏ ਹਨ। ਪਹਿਲਾਂ ਉਹ ਤਨਖਾਹ ਭੁਗਤਣ ਤੇ ਫਿਰ ਮੀਟਿੰਗ ਵਿੱਚ ਆ ਸਕਦੇ ਹਨ।
ਉਹਨਾਂ ਨੂੰ ਜੋ ਤਨਖਾਹ ਲਾਈ ਗਈ, ਜੋੜਿਆਂ ਵਿੱਚ ਖੜ੍ਹੇ ਹੋ ਕੇ ਗਲ ਵਿੱਚ ਪੱਲਾ ਪਾ ਕੇ ਸਰਦਾਰ ਸੁਬੇਗ ਸਿੰਘ ਜੀ ਨੇ ਸਵੀਕਾਰ ਕਰ ਲਈ ਤੇ ਫਿਰ ਇਕੱਤਰਤਾ ਵਿੱਚ ਆ ਕੇ ਆਪਣੀ ਵਿਦਵਤਾ ਨਾਲ ਸਾਰੇ ਸਿੰਘਾਂ ਨੂੰ ਰਾਜੀ ਕਰ ਲਿਆ ਕਿ ਸਰਕਾਰ ਦੀ ਪੇਸ਼ਕਸ਼ ਮੰਨ ਲਈ ਜਾਵੇ। ਜਦੋਂ ਤੱਕ ਨਿਭੇਗੀ ਉਤਨਾ ਸਮਾਂ ਹੀ ਸਹੀ, ਘੱਟੋ ਘੱਟ ਗੁਰਦੁਆਰਿਆਂ ਦੀ ਮੁਰੰਮਤ ਤੇ ਦੇਖਭਾਲ ਲਈ ਤਾਂ ਖੁੱਲ੍ਹ ਮਿਲ ਜਾਵੇਗੀ। ਸਰਦਾਰ ਸੁਬੇਗ ਸਿੰਘ ਜੀ ਦੇ ਯਤਨਾਂ ਨਾਲ ਫੈਸਲਾ ਹੋ ਗਿਆ। ਸਰਦਾਰ ਕਪੂਰ ਸਿੰਘ ਜੀ ਨੂੰ ਨਵਾਬੀ ਦਿੱਤੀ ਗਈ। ਇਸ ਫੈਸਲੇ ਤੇ ਜ਼ਕਰੀਆ ਖਾਨ ਬਹੁਤ ਖੁਸ਼ ਹੋਇਆ ਤੇ ਉਹਨੇ ਸਰਦਾਰ ਸੁਬੇਗ ਸਿੰਘ ਜੀ ਨੂੰ ਲਾਹੌਰ ਦਾ ਕੋਤਵਾਲ ਨਿਯੁਕਤ ਕਰ ਦਿੱਤਾ ਗਿਆ। ਸਰਦਾਰ ਸੁਬੇਗ ਸਿੰਘ ਜੀ ਨੇ ਇਸ ਪਦਵੀ ਤੇ ਜਾ ਕੇ ਲੋਕਾਂ ਦੀ ਪ੍ਰਸ਼ੰਸਾ ਹੋਰ ਜਿੱਤੀ ਤੇ ਦੁਸ਼ਮਣ ਦੋਸਤ ਸਾਰੇ ਉਹਨਾਂ ਦੀ ਯੋਗਤਾ ਦੇ ਪ੍ਰਸ਼ੰਸਕ ਬਣ ਗਏ। ਜਦੋਂ ਜ਼ਕਰੀਆ ਖਾਨ ਦੀ ਸਿੰਘਾਂ ਨਾਲ ਫਿਰ ਖੜਕ ਪਈ ਤੇ ਸਿੰਘਾਂ ਨੇ ਉਹਦਾ ਫਿਰ ਕਾਫੀਆ ਤੰਗ ਕਰਨਾ ਸ਼ੁਰੂ ਕਰ ਦਿੱਤਾ, ਤਾਂ ਸਰਦਾਰ ਸੁਬੇਗ ਸਿੰਘ ਜੀ ਤੇ ਇਹ ਇਲਜ਼ਾਮ ਲਾ ਕੇ ਕੋਤਵਾਲ ਦੀ ਪਦਵੀ ਤੋਂ ਹਟਾ ਦਿੱਤਾ ਗਿਆ ਕਿ ਉਹ ਸਰਕਾਰੀ ਭੇਦ ਸਿੰਘਾਂ ਨੂੰ ਪਹੁੰਚਾਉਂਦੇ ਹਨ। ਸਰਦਾਰ ਸੁਬੇਗ ਸਿੰਘ ਜੀ ਆਪਣੇ ਪਹਿਲੇ ਕਾਰ ਵਿਹਾਰ ਵਿੱਚ ਫਿਰ ਰੁੱਝ ਗਏ। ਆਪ ਜੀ ਦਾ ਪੁੱਤਰ ਸਰਦਾਰ ਸ਼ਾਹਬਾਜ਼ ਸਿੰਘ ਬੜਾ ਸੋਹਣਾ, ਗੋਰਾ, ਤਿੱਖੇ ਨੈਣ ਨਕਸ਼ਾਂ ਵਾਲਾ, ਚੁਸਤ, ਹੋਣਹਾਰ ਤੇ ਪ੍ਰਭਾਵਸ਼ਾਲੀ ਜਵਾਨ ਸੀ। ਅਠਾਰਾਂ ਸਾਲਾਂ ਦੀ ਉਮਰ ਵਿੱਚ ਉਹ ਸ਼ੇਰ ਜਵਾਨ ਹਰ ਦੇਖਣ ਵਾਲੇ ਨੂੰ ਮੋਹ ਲੈਂਦਾ ਸੀ। ਜਿਸ ਮੌਲਵੀ ਪਾਸ ਉਹ ਵਿੱਦਿਆ ਪ੍ਰਾਪਤ ਕਰਦਾ ਸੀ, ਉਸ ਦੇ ਮਨ ਵਿੱਚ ਆਇਆ ਕਿ ਇਹਨੂੰ ਮੁਸਲਮਾਨ ਬਣਾਇਆ ਜਾਏ ਤੇ ਫਿਰ ਆਪਣੀ ਜਵਾਨ ਧੀ ਦਾ ਇਸ ਨਾਲ ਵਿਆਹ ਕਰ ਦਿੱਤਾ ਜਾਏ। ਉਹਨੇ ਬਥੇਰਾ ਯਤਨ ਕੀਤਾ, ਪਰ ਸਰਦਾਰ ਸ਼ਾਹਬਾਜ਼ ਸਿੰਘ ਉਹਦੇ ਜਾਲ ਵਿੱਚ ਨਾ ਫਸਿਆ ਤੇ ਉਹਦੇ ਹਰ ਯਤਨ ਨੂੰ ਠੁਕਰਾ ਦਿੱਤਾ। ਅਖੀਰ ਖਿਝ ਕੇ ਮੌਲਵੀ ਡਰਾਉਣ ਧਮਕਾਉਣ ਲੱਗ ਪਿਆ। ਸ਼ਾਹਬਾਜ਼ ਸਿੰਘ ਨੂੰ ਧਰਮ ਦੀ ਚੰਗੀ ਵਾਕਫੀਅਤ ਸੀ। ਇਹ ਹਰ ਗੱਲ ਨੂੰ ਦਲੀਲ ਨਾਲ ਕੱਟ ਦਿੰਦਾ ਤੇ ਮੁੱਲਾ ਲਾਜਵਾਬ ਹੋ ਜਾਂਦਾ। ਅਖੀਰ ਮੌਲਵੀ ਨੇ ਇਲਾਕੇ ਦੇ ਹਾਕਮ ਪਾਸ ਸ਼ਿਕਾਇਤ ਕੀਤੀ ਕਿ ਸਰਦਾਰ ਸ਼ਾਹਬਾਜ਼ ਸਿੰਘ ਨੇ ਇਸਲਾਮ ਧਰਮ ਦਾ ਅਪਮਾਨ ਕੀਤਾ ਹੈ, ਇਸਲਾਮ ਵਿਰੁੱਧ ਬੋਲਦਾ ਹੈ ਤੇ ਲੋਕਾਂ ਨੂੰ ਭੜਕਾਉਂਦਾ ਹੈ। ਕੁਝ ਉਸੇ ਤਰ੍ਹਾਂ ਦੇ ਦੂਸ਼ਣ ਲਾ ਕੇ ਕਹਾਣੀ ਘੜੀ ਗਈ, ਜਿਸ ਤਰ੍ਹਾਂ ਹਕੀਕਤ ਰਾਏ ਵਿਰੁੱਧ ਘੜੀ ਗਈ ਸੀ।
ਸਰਦਾਰ ਸ਼ਾਹਬਾਜ਼ ਸਿੰਘ ਨੂੰ ਗ੍ਰਿਫਤਾਰ ਕਰਕੇ ਲਾਹੌਰ ਜ਼ਕਰੀਆ ਖਾਨ ਕੋਲ ਭੇਜ ਦਿੱਤਾ ਗਿਆ। ਪਰ ਜ਼ਕਰੀਆ ਖਾਨ ਇਹਨਾਂ ਦਿਨਾਂ ਵਿੱਚ ਮਰ ਗਿਆ ਸੀ। ਉਸ ਦੇ ਪਿੱਛੋਂ ਯਹੀਆ ਖਾਨ ਪੰਜਾਬ ਦਾ ਗਵਰਨਰ ਬਣਿਆ। ਕੁਝ ਸਮਾਂ ਤਾਂ ਉਹ ਆਪਣੀ ਗੱਦੀ ਬਣਾਉਣ ਵਿੱਚ ਰੁੱਝਾ ਰਿਹਾ ਤੇ ਇਹਨਾਂ ਦਾ ਮਾਮਲਾ ਪਿੱਛੇ ਪੈ ਗਿਆ। ਜਦੋਂ ਉਹ ਵਿਹਲਾ ਹੋਇਆ ਤਾਂ ਉਹਨੇ ਸਰਦਾਰ ਸ਼ਾਹਬਾਜ਼ ਸਿੰਘ ਦਾ ਮੁਕੱਦਮਾ ਸੁਣਨਾ ਸ਼ੁਰੂ ਕੀਤਾ। ਉਸਨੇ ਮੌਲਵੀ ਦੇ ਬਿਆਨ ਤੇ ਇਲਾਕੇ ਦੇ ਚੌਧਰੀ ਦੀ ਰਿਪੋਰਟ ਨੂੰ ਠੀਕ ਮੰਨ ਕੇ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਤੇ ਨਾਲ ਹੀ ਸਰਦਾਰ ਸੁਬੇਗ ਸਿੰਘ ਦੀ ਗ੍ਰਿਫਤਾਰੀ ਦਾ ਹੁਕਮ ਵੀ ਦੇ ਦਿੱਤਾ। ਦੋਹਾਂ ਪਿਓ ਪੁੱਤਰਾਂ ਨੂੰ ਲਾਹੌਰ ਦੇ ਵੱਡੇ ਕਾਜੀ ਦੇ ਹਵਾਲੇ ਕਰ ਦਿੱਤਾ। ਉਹਨੇ ਪਹਿਲਾਂ ਵਰਗੇ ਪ੍ਰਚਲਿਤ ਤਰੀਕੇ ਅਨੁਸਾਰ ਹੀ ਹੁਕਮ ਦਿੱਤਾ ਕਿ ਮੌਤ ਜਾਂ ਇਸਲਾਮ, ਜਿਹੜੀ ਚੀਜ਼ ਚਾਹੋ ਪਸੰਦ ਕਰ ਲਓ। ਸਿੰਘਾਂ ਨੇ ਆਪਣਾ ਧਰਮ ਤਾਂ ਕਿਸੇ ਕੀਮਤ ਤੇ ਨਹੀਂ ਸੀ ਛੱਡਣਾ, ਇਸ ਲਈ ਮੌਤ ਹੀ ਪ੍ਰਵਾਨ ਕਰਨੀ ਬਾਕੀ ਰਹਿ ਗਈ। ਪਹਿਲਾਂ ਸਰਦਾਰ ਸ਼ਾਹਬਾਜ਼ ਸਿੰਘ ਜੀ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਇੱਕ ਵੱਡਾ ਸਾਰਾ ਲੋਹੇ ਦਾ ਚੱਕਰ, ਜਿਸ ਦੇ ਆਸ-ਪਾਸ ਵੱਡੇ-ਵੱਡੇ ਤਿੱਖੇ ਸੂਏ ਲੱਗੇ ਹੋਏ ਸਨ, ਉਸ ਤੇ ਲਿਟਾ ਕੇ ਬੰਨ੍ਹ ਦਿੱਤਾ ਗਿਆ। ਇਸ ਤਰ੍ਹਾਂ ਮਨੁੱਖ ਨੂੰ ਅਤਿ ਕਸ਼ਟ ਦੇ ਕੇ ਮਾਰਨ ਦਾ ਜ਼ਾਲਮਾਨਾ ਢੰਗ ਵਰਤਿਆ ਗਿਆ। ਸਰਦਾਰ ਸੁਬੇਗ ਸਿੰਘ ਜੀ ਨੇ ਆਪਣੇ ਗੱਭਰੂ ਜਵਾਨ ਪੁੱਤਰ ਨੂੰ ਆਖਰੀ ਵਾਰ ਇੱਕੋ ਗੱਲ ਕਹੀ, ਪੁੱਤਰ, ਅਕਾਲ ਅਕਾਲ ਗਜਾਉਂਦਾ ਸ਼ਹੀਦੀ ਪ੍ਰਾਪਤ ਕਰੀਂ। ਪਿਤਾ ਦੀ ਅਸੀਸ ਤੇ ਪੁੱਤਰ ਅਕਾਲ ਅਕਾਲ ਗਜਾਉਂਦਾ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਿਆ। ਇਸੇ ਤਰ੍ਹਾਂ ਸਰਦਾਰ ਸੁਬੇਗ ਸਿੰਘ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਸ ਸ਼ਹੀਦੀ ਤੇ ਦੇਸ਼ ਭਰ ਵਿੱਚ ਹਾਹਾਕਾਰ ਮਚ ਗਈ। ਸ਼ਰੀਫ ਤੇ ਚੰਗੇ ਮੁਸਲਮਾਨਾਂ ਨੇ ਵੀ ਅਫਸੋਸ ਪ੍ਰਗਟ ਕੀਤਾ ਤੇ ਸ਼ਰਮ ਮਹਿਸੂਸ ਕੀਤੀ। ਹਿੰਦੂਆਂ ਵਿੱਚ ਨਿਰਾਸ਼ਾ ਛਾ ਗਈ। ਸਿੱਖ ਕੌਮ ਵਿੱਚ ਗੁੱਸਾ ਫੈਲ ਗਿਆ ਤੇ ਸਿੰਘਾਂ ਨੇ ਇਹਨਾਂ ਸ਼ਹੀਦੀਆਂ ਦਾ ਬਦਲਾ ਲੈਣ ਲਈ ਬਾਰਾਂ ਜਥੇ ਬਣਾ ਲਏ ਤੇ ਸਾਰੇ ਪੰਜਾਬ ਵਿੱਚ ਉਹ ਛਾ ਗਏ। ਫਿਰ ਅਜਿਹੇ ਛਾਏ ਕਿ ਫਿਰ ਉਹਨਾਂ ਮੁਗਲਾਂ, ਦੁਰਾਨੀਆਂ ਤੇ ਹੋਰ ਕਿਸੇ ਵੀ ਵਿਦੇਸ਼ੀ ਤਾਕਤ ਦੇ ਪੰਜਾਬ ਵਿੱਚ ਪੈਰ ਨਹੀਂ ਲੱਗਣ ਦਿੱਤੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।